ਅਸੀਂ ਤਾਂ ਦੇਖੋ, ਅਸੀਂ ਤਾਂ ਕਹਿੰਦੇ ਕਿ ਕੇਂਦਰ ਸਰਕਾਰ ਉਹਨਾਂ ਨਾਲ ਗੱਲ ਕਰੇ, ਠੀਕ ਹੈ ਨਾ? ਉਹਨਾਂ ਨੂੰ ਬੁਲਾਓ, ਉੱਥੇ ਬੁਲਾ ਕੇ ਗੱਲ ਕਰੋ, ਠੀਕ ਹੈ ਨਾ? ਸਾਰੇ ਕਿਸਾਨਾਂ ਨਾਲ ਜਿਹੜੀ ਹੈ ਗੱਲਬਾਤ ਕਰਨੀ ਚਾਹੀਦੀ ਹੈ। ਮਸਲਾ ਜਿਹੜਾ ਕੋਈ ਵੀ, ਉਹ ਗੱਲਬਾਤ ਨਾਲ ਹੀ ਹੱਲ ਹੁੰਦਾ।
ਅੱਜ ਐਸਜੀਪੀਸੀ ਦੀ ਵੀ ਮੀਟਿੰਗ ਚੱਲ ਰਹੀ ਹੈ ਜੀ।
ਇਸ ਤਰ੍ਹਾਂ ਜਿੱਦ ਜਿੱਦ ਨਾਲ ਮਸਲੇ ਹੱਲ ਨਹੀਂ ਹੁੰਦੇ। ਔਰ ਜਿਸ ਕਿਸਮ ਦਾ ਲੋਕਾਂ ਦਾ ਦੁਕਾਨਾਂ ਚੋਂ ਨਿਕਲ ਕੇ, ਇੱਕ ਵਰਕਿੰਗ ਡੇ ਹੋਣ ਦੇ ਨਾਲ ਨਾਲ ਮਕਾਨਾਂ ਚੋਂ ਨਿਕਲ ਕੇ ਜਿਸ ਕਿਸਮ ਦਾ ਲੋਕਾਂ ਦਾ ਪਿਆਰ ਮਿਲ ਰਿਹਾ, ਮੈਂ ਇਸ ਤਰ੍ਹਾਂ ਦਾ ਪਿਆਰ ਪਹਿਲਾਂ ਦੋ ਹਜ਼ਾਰ ਬਾਈ ਚ ਵੀ ਦੇਖ ਚੁੱਕਿਆ ਕਿ ਲੋਕ ਲੋਕ ਜਿਹੜੇ ਨੇ ਉਹ ਲੋਕਲ ਗਵਰਨਮੈਂਟ ਜਿਹੜੀਆਂ ਚੋਣਾਂ ਨੇ, ਸਥਾਨਕ ਚੋਣਾਂ ਨੇ, ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਲੁਧਿਆਣੇ 'ਚ ਸਰਕਾਰ ਯਾਨੀ ਕਿ ਲੋਕਲ ਗਵਰਨਮੈਂਟ ਜਿਹੜੀ ਆਮ ਆਦਮੀ ਪਾਰਟੀ ਦੀ ਬਣ ਜੂਗੀ ਤਾਂ ਸ਼ਹਿਰ ਦਾ ਕਾਇਆ ਪਲਟ ਹੋ ਜੂਗਾ।
ਨਰਿੰਦਰ ਆ ਰਹੀ ਹੈ
ਔਰ ਅਸੀਂ ਪੰਜ ਦੀਆਂ ਪੰਜੇ ਨਗਰ ਨਿਗਮ ਜਿੱਤ ਰਹੇ ਹਾਂ।
ਜੋਗੀ ਜੀ, ਮਨੂ ਗੁਪਤਾ, ਮਨ
ਔਰ ਔਰ ਅਸੀਂ ਲੋਕਾਂ ਦੇ ਅਸੀਂ ਲੋਕਾਂ ਦੇ ਕੰਮ ਕਰਨੇ ਆ।
ਸਰ, ਕਿਸਾਨਾਂ ਨੂੰ ਕਿਵੇਂ ਦੇਖਦੇ ਹੋ? ਕਿਸਾਨ ਲਗਾਤਾਰ ਮੰਗਣ ਲੱਗੇ।
ਅਸੀਂ ਕੋਈ ਧਰਮ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਸੀਵਰੇਜ ਦੀ ਪ੍ਰੋਬਲਮ ਸਾਰੇ ਸ਼ਹਿਰਾਂ 'ਚ, ਪੀਣ ਵਾਲੇ ਪਾਣੀ ਦੀ ਪ੍ਰੋਬਲਮ, ਕੂੜੇ ਦੀ ਪ੍ਰੋਬਲਮ, ਪਾਰਕਾਂ ਦੀ ਪ੍ਰੋਬਲਮ, ਇਹਨਾਂ ਧਿਆਨ ਹੀ ਨਹੀਂ ਦਿੱਤਾ। ਸੋ ਅਸੀਂ ਜਿਹੜਾ ਐਨਓਸੀ ਵਾਲਾ ਵੀ ਜਿਹੜਾ ਅਸੀਂ ਐਕਟ ਜਿਹੜਾ ਲੈ ਕੇ ਆਏ ਆ, ਉਹਦੇ ਨਾਲ ਵੀ ਲੋਕਾਂ ਨੂੰ ਫਾਇਦਾ ਹੋ ਰਿਹਾ ਤੇ ਸ਼ਹਿਰਾਂ ਦੀ ਸਫਾਈ, ਖਾਸ ਤੌਰ ਤੇ ਲੁਧਿਆਣੇ ਵਰਗਾ ਜਿਹੜਾ ਸ਼ਹਿਰ, ਜਿਹੜਾ ਜਿਹਨੂੰ ਮਾਨਚੈਸਟਰ ਕਿਹਾ ਜਾਂਦਾ, ਇਹ ਤੇ ਅਸੀਂ ਖਾਸ
ਨੰਦਨੀ ਮਨੂ
ਸਰ,
ਤੌਰ ਤੇ ਧਿਆਨ
ਵੈਦ, ਨੰਦਨੀ ਮਨੂ।
ਕਿਸਾਨਾਂ ਨੂੰ ਕਿਵੇਂ ਦੇਖਦੇ ਹੋ? ਕਿਸਾਨ ਲਗਾਤਾਰ ਡੱਲੇਵਾਲ ਸਾਹਿਬ ਦੀ।
ਅਸੀਂ ਤਾਂ ਅਸੀਂ ਤਾਂ ਦੇਖੋ, ਅਸੀਂ ਤਾਂ ਕਹਿੰਦੇ ਕਿ ਕੇਂਦਰ ਸਰਕਾਰ ਉਹਨਾਂ ਨਾਲ ਗੱਲ ਕਰੇ, ਠੀਕ ਹੈ ਨਾ? ਉਹਨਾਂ ਨੂੰ ਬੁਲਾਓ, ਉੱਥੇ ਬੁਲਾ ਕੇ ਗੱਲ ਕਰੋ, ਠੀਕ ਹੈ ਨਾ? ਸਾਰੇ ਕਿਸਾਨਾਂ ਨਾਲ ਜਿਹੜੀ ਹੈ ਗੱਲਬਾਤ ਕਰਨੀ ਚਾਹੀਦੀ ਹੈ। ਮਸਲਾ ਜਿਹੜਾ ਕੋਈ ਵੀ, ਉਹ ਗੱਲਬਾਤ ਨਾਲ ਹੀ ਹੱਲ ਹੁੰਦਾ।
ਅੱਜ ਐਸਜੀਪੀਸੀ ਦੀ ਵੀ ਮੀਟਿੰਗ ਚੱਲ ਰਹੀ ਹੈ ਜੀ।
ਇਸ ਤਰ੍ਹਾਂ ਜਿੱਦ ਜਿੱਦ ਨਾਲ ਮਸਲੇ ਹੱਲ ਨਹੀਂ ਹੁੰਦੇ।
ਐਸਜੀਪੀਸੀ ਦੀ
ਮਾਨ ਸਾਹਿਬ, ਰਵਨੀਤ ਬਿੱਟੂ ਕਹਿੰਦੇ ਨੇ ਕਿ ਸੈਂਟਰ ਤੋਂ ਫੰਡ ਲਿਆ ਕੇ ਪੰਜਾਬ ਦੇ ਸ਼ਹਿਰਾਂ ਦਾ ਵਿਕਾਸ ਕਰਾਵਾਂਗੇ ਜੇ ਪੰਜਾਬ ਦੇ ਵਿੱਚ ਬੀਜੇਪੀ ਦੇ ਮੇਅਰ ਬਣਦੇ ਨੇ।
ਲਿਆਓ ਜੀ, ਉਨਕੋ ਲਿਆਓ, ਲਿਆਓ, ਸਾਨੂੰ ਕੋਈ ਪ੍ਰੋਬਲਮ ਨਹੀਂ, ਲਿਆਓ।
ਸੀਐਮ ਸਾਹਿਬ, ਇੱਥੇ ਸਫਾਇਆ ਆਊਗਾ ਪਚਾਨਵੇਂ ਵਾਰਡਾਂ ਦੇ ਵਿੱਚ, ਪਚਾਨਵੇਂ ਦੀਆਂ ਪਚਾਨਵੇਂ ਸੀਟਾਂ ਤੇ ਜਿਹੜਾ ਲੱਗਦਾ ਹੈਗਾ।
ਬੜੇ
ਦੇਖੋ, ਮੈਂ ਕੋਈ ਏਦਾਂ ਨਹੀਂ ਕਹਿੰਦਾ ਕਿ ਇੰਨੀਆਂ ਜਿੱਤਾਂਗੇ, ਪਰ ਮੈਨੂੰ ਇੰਨਾ ਜੋ ਲੋਕਾਂ ਦੇ ਜੋਸ਼ ਤੋਂ ਲੱਗਦਾ ਕਿ ਲੁਧਿਆਣੇ ਦੇ ਵਿੱਚ ਜਿਹੜੀਆਂ ਮੈਕਸਿਮਮ ਸੀਟਾਂ ਜਿਹੜੀਆਂ ਨੇ, ਉਹ ਝਾੜੂ, ਚੋਣ ਨਿਸ਼ਾਨ ਵਾਲਾ ਝਾੜੂ ਵੀ ਫਿਰੂਗਾ, ਬਾਅਦ ਦੇ ਵਿੱਚ ਅਸਲੀ ਝਾੜੂ ਵੀ ਫੇਰਾਂਗੇ, ਸਫਾਈ ਕਰਾਂਗੇ ਸ਼ਹਿਰ ਦੀ।
ਪੰਜ ਮੇਅਰ ਬਣ ਰਹੇ ਵੀ,
ਮਾਨ ਸਾਹਿਬ, ਬੜੇ ਮੁੱਖ ਮੰਤਰੀ ਪੰਜਾਬ ਦੇ ਵਿੱਚ ਬਣੇ ਨੇ, ਪਰ ਤੁਸੀਂ ਇੱਕ ਨਵੀਂ ਪਿਰਤ ਪਾਈ ਆ ਲੋਕਾਂ ਦੇ ਵਿੱਚ ਆਉਣ ਦੀ। ਕੀ ਕਹਿ ਸਕਦੇ ਆ ਕਿ ਹੁਣ ਪੰਜਾਬ ਇੱਕ ਵੱਖਰੇ ਰਸਤੇ ਤੇ ਆ ਔਰ ਨੌਜਵਾਨ ਤੇ ਪੰਜਾਬ ਦੇ ਲੋਕ ਸਹੀ ਮਾਇਨੇ 'ਚ ਅੱਗੇ ਆ ਰਹੇ ਨੇ?
ਲੋਕ ਦੇਖੋ, ਮੁੱਖ ਮੰਤਰੀ ਕਿਹਨੇ ਬਣਾਇਆ? ਲੋਕਾਂ ਨੇ। ਮੈਨੂੰ ਕਈ ਵਾਰੀ ਕਹਿੰਦੇ ਪ੍ਰੋਟੋਕਾਲ ਅਫਸਰ ਕਿ ਆਹ ਗਲੀ 'ਚ ਨਹੀਂ ਜਾ ਸਕਦੇ ਜੀ ਇੱਥੇ। ਮੈਂ ਕਿਹਾ ਵੀ ਜੋ ਗਲੀਆਂ 'ਚੋਂ ਨਿਕਲੇ, ਜਦੋਂ ਜਦੋਂ ਜਿਹੜੇ ਮਹਿਲਾਂ 'ਚੋਂ ਨਿਕਲੇ ਉਹ ਮਹਿਲਾਂ 'ਚ ਬਿਠਾਤੇ ਲੋਕਾਂ ਨੇ, ਜਿਹੜੇ ਗਲੀਆਂ 'ਚੋਂ ਨਿਕਲੇ ਉਹ ਗਲੀਆਂ 'ਚ ਫਿਰਦੇ ਆ। ਮੈਂ ਮੈਨੂੰ ਤਾਂ ਲੋਕਾਂ 'ਚ ਆ ਕੇ ਖੁਸ਼ੀ ਹੁੰਦੀ ਹੈ, ਸਗੋਂ ਮੈਂ ਦੋ ਦਿਨ ਘਰੇ ਰਹਿ ਲਾਂ, ਮੈਨੂੰ ਐਂ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਭਾਰ ਆ, ਠੀਕ ਹੈ ਨਾ? ਸੋ ਇੱਥੇ ਇਹਨਾਂ ਲੋਕਾਂ ਨੂੰ ਮਿਲ ਕੇ, ਇਹਨਾਂ ਲੋਕਾਂ ਨੇ ਸਾਨੂੰ ਬਣਾਇਆ, ਠੀਕ ਹੈ ਨਾ? ਸੋ ਇਹਨਾਂ 'ਚ ਹੀ ਰਵਾਂਗੇ ਔਰ ਕਿਸੇ ਇੱਕ ਦੇ ਵੀ ਕੰਮ ਆ ਜਾਈਏ ਜਾਂ ਕਿਸੇ ਦਾ ਕੰਮ ਹੋ ਜੇ ਮਿਲ ਕੇ, ਕਿ ਕੋਈ ਇਹੋ ਜਿਹੀ ਫਾਈਲ ਆ ਜੇ, ਸਾਈਨ ਕਰਕੇ ਚਾਰ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਉਹ ਉਹ ਚ ਅੱਗ ਮਚਣ ਲੱਗ ਜੇ, ਇਹ ਤੋਂ ਵੱਡਾ ਪੁੰਨ ਕੋਈ ਨਹੀਂ।
ਲੁਧਿਆਣਾ ਦੇ ਬੁੱਢੇ ਨਾਲੇ ਦਾ।
ਤੇ ਪੰਜੇ ਮੇਅਰ ਬਣਨ ਜਾ ਰਹੇ ਨੇ, ਜਿਹੜੇ ਪੰਜ ਨਗਰ ਨੇ।
ਪੰਜ ਦੇ ਪੰਜੇ ਅਸੀਂ ਲੁਧਿਆਣਾ, ਪਟਿਆਲਾ, ਜਲੰਧਰ, ਫਗਵਾੜਾ ਤੇ ਨਾਲ ਅੰਮ੍ਰਿਤਸਰ, ਤੇ ਬਾਕੀ ਜਿਹੜੇ ਐਮਸੀ ਵੀ ਨੇ ਉਹ ਤਾਂ ਅਨਅਪੋਜ਼ਡ ਕਾਫੀ ਜਗ੍ਹਾ ਤੇ ਚੁਣੇ ਗਏ ਨੇ। ਤੋ ਸਰਪੰਚੀ ਸਰਪੰਚੀ ਚ ਪਹਿਲਾਂ ਹੀ ਸਰਪੰਚੀ ਦੇ ਵਿੱਚ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਨੌਜਵਾਨ ਮੁੰਡੇ ਕੁੜੀਆਂ ਸਰਪੰਚ ਚੁਣੇ ਗਏ ਨੇ। ਅਸਲ 'ਚ ਹੁਣ ਆਹ ਕੰਮ ਕਰਨ ਦਾ ਨਜ਼ਾਰਾ ਆਊਗਾ ਜਦੋਂ ਪੰਚਾਇਤਾਂ ਮਤੇ ਪਾਉਣਗੀਆਂ, ਕਾਰਪੋਰੇਸ਼ਨਾਂ ਮਤੇ ਪਾਉਣਗੀਆਂ ਵਿਕਾਸ ਦੇ। ਪਹਿਲਾਂ ਤਾਂ ਆਪਸ ਦੇ ਵਿੱਚ ਇਹੀ ਇਸੇ ਗੱਲ ਤੇ ਹੀ ਲੱਗੇ ਰਹਿੰਦੇ ਸੀ, ਕਿਤੇ ਚੜ੍ਹਾਈ ਨਾ ਹੋ ਜੇ ਫਲਾਨੀ ਪਾਰਟੀ ਦੀ, ਅਸੀਂ ਨਹੀਂ ਮਤਾ ਪਾਉਂਦੇ। ਸੋ ਇੰਨੇ ਕਰੋੜਾਂ ਦਾ ਬਜਟ ਪਿਆ ਹੈ, ਲੋਕ ਲੋਕ ਟੈਕਸ ਦਿੰਦੇ ਨੇ ਸ਼ਹਿਰ ਦੇ ਲੋਕ, ਤੇ ਫਿਰ ਉਹ ਲੋਕਾਂ ਤੇ ਲੱਗਦਾ ਕਿਉਂ ਨਹੀਂ?